ਕੀ ਨਾਮ ਵੀਰੇ ਤੇਰਾ?
ਨੋਨੀ। ਨੋਨੀ।
ਇਹ ਤੁਸੀਂ ਕੀ ਕਰਨ ਲੱਗੇ ਸੀ? ਟਰਾਲੀ ਤੋਂ ਸਿਲੰਡਰ ਸੁਲੰਡਰ ਲਾਹੁਣ ਲੱਗੇ ਸੀ?
ਸਿਲੰਡਰ ਨਹੀਂ ਸੀ ਲਾਹੁਣ ਲੱਗੇ ਜੀ। ਇਹ ਜੀ ਮੇਰਾ ਮਾਮਾ ਹੈਗਾ ਜਿਹੜਾ ਦੂਜਾ ਮੁੰਡਾ ਹੈਗਾ।
ਅੱਛਾ।
ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਰਹਿਣ ਦੇ, ਤੂੰ ਇਹ ਕੰਮ ਨਾ ਕਰ। ਤੇ ਇਹਨੇ ਮਗਰੋਂ ਚੜ੍ਹ ਕੇ ਉੱਤੋਂ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ ਜੀ ਉਹਨੇ।
ਅੱਛਾ, ਤੇਰਾ ਮਾਮਾ, ਉਹਦਾ ਨਾਮ ਕੀ ਹੈ ਮਾਮੇ ਦਾ?
ਮਾਮੇ ਦਾ ਗੋਰਾ ਜੀ।
ਕਿਹੜੇ ਪਿੰਡ ਤੋਂ ਤੁਸੀਂ ਦੋਨੇ?
ਮੇਰਾ ਪਿੰਡ ਤਾਂ ਬੱਸੀਆਂ ਕਾ ਜੀ, ਇਹਦਾ ਰੁੰਮੀ ਆ ਜੀ। ਇਹ ਰੁੰਮੀ ਦਾਣਾ ਮੰਡੀ ਆ ਜਿਹੜਾ ਉੱਤੇ ਜਿਹੜਾ ਰੋਡ ਤੇ ਪਹਿਲਾਂ ਘਰ ਨਹੀਂ ਆਉਂਦਾ ਜੀ, ਬਰਾਊਨ ਗੇਟ ਵਾਲਾ ਗਾ।
ਤੇ ਇਹਨੇ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ?
ਇਹਨੇ ਕੋਲ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ।
ਮਤਲਬ ਇਹਨੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ?
ਹਾਂਜੀ।
ਠੀਕ ਹੈ। ਕੀ ਨਾਂ ਭਰਾ ਤੇਰਾ?
ਗੋਰਾ ਜੀ।
ਇਹ ਵਾਰਦਾਤ ਕਿਉਂ ਕਰਨ ਲੱਗਾ ਸੀ ਤੂੰ?
ਭਾਈ ਨਸ਼ੇ ਨੇ ਕੰਮ ਗਲਤ ਕਰਾਇਆ ਜੀ, ਨਸ਼ਾ ਕਰਦੇ ਸੀਗੇ ਜੀ।
ਕਿਹੜਾ ਨਸ਼ਾ ਕਰਦਾ?
ਨਹੀਂ ਜੀ, ਹੁਣ ਤੋੜ ਲੱਗੀ ਹੋਈ ਸੀਗੀ ਬਹੁਤ ਜ਼ਿਆਦੇ। ਹਾਏ।
ਤੇ ਤੈਨੂੰ ਡਰ ਨਹੀਂ ਲੱਗਿਆ ਇਹ ਕਰਨ ਲੱਗੇ?
ਜੀ ਹੁਣ ਜੀ ਸਰੀਰ ਟੁੱਟਦਾ ਸੀਗਾ ਜੀ, ਕੀ ਕਰੀਏ ਜੀ, ਸਰੀਰ ਟੁੱਟਦਾ ਸੀਗਾ।
ਕਿਹੜੇ ਪਿੰਡ ਤੋਂ ਆ?
ਰੁੰਮੀ ਤੋਂ ਜੀ। ਜੀ ਸਰੀਰ ਟੁੱਟਦਾ ਸੀਗਾ ਜੀ, ਨਸ਼ਾ ਕਰਦੇ ਸੀਗੇ ਜੀ। ਹਾਏ।
ਹੁਣ ਤੇਰੇ ਸੱਚੀ ਸੱਟ ਵੱਜੀ ਕਿ?
ਹਾਂਜੀ, ਟੁੱਟ ਗਈ ਲੱਤ, ਲੱਤ ਟੁੱਟ ਗਈ।
ਹਾਂਜੀ ਵੀਰ ਜੀ, ਨਾਮ ਕੀ ਜੀ?
ਮੇਰਾ ਨਾਮ ਰਜੇਸ਼ਿੰਦਰ ਸਿੰਘ ਸਿੱਧੂ ਆ, ਮੈਂ ਪ੍ਰੋਪਰੇਟਰ ਹਾਂ ਜੀ ਸਿੱਧੂ ਗੈਸ ਸਰਵਿਸ ਦਾ।
ਇਹ ਜੋ ਅੱਜ ਘਟਨਾ ਵਾਪਰੀ ਹੈ ਜੀ ਆਪਣੀ ਟਰਾਲੀ ਦੇ ਨਾਲ ਜਿਹੜੀ ਸੂਏ 'ਚ ਡਿੱਗ ਗਈ, ਕੀ ਸਾਰਾ ਮਾਮਲਾ ਜੀ?
ਤੇ ਸਾਨੂੰ ਫੋਨ ਆਇਆ ਸੀਗਾ ਜੀ ਤਕਰੀਬਨ 4 ਕੁ ਵਜੇ ਸਾਡੇ ਡਿਲੀਵਰੀ ਮੈਨ ਦਾ ਕਿ ਕੋਠੇ ਰਾਲਾ ਨੂੰ ਜਾ ਰਿਹਾ ਸੀਗਾ, ਪਿੱਛੋਂ ਕੋਈ ਮੋਟਰਸਾਈਕਲ ਵਾਲੇ ਟਰਾਲੀ ਤੇ ਚੜ੍ਹ ਗਏ ਤੇ ਪਿੱਛੋਂ ਆ ਕੇ ਤੇ ਸੱਟ ਮਾਰੀ ਤੇ ਬੈਗ ਖੋਹਣ ਦੀ ਕੋਸ਼ਿਸ਼ ਕੀਤੀ। ਉਹ ਖੋਹਾ ਖੋਹੀ ਦੇ ਵਿੱਚ ਉਹ ਸਾਡੀ ਟਰਾਲੀ ਜਿਹੜੀ ਹੈ ਉਹ ਵਿੱਚ ਸੂਏ ਦੇ ਵਿੱਚ ਡਿੱਗ ਪਈ।
ਬੈਗ ਉਹ ਮਤਲਬ ਚੋਰ ਜਿਹੜੇ ਕਾਬੂ ਕੀਤੇ ਗਏ?
ਚੋਰ ਕਾਬੂ ਹੋ ਗਏ ਜੀ, ਉਹ ਟਰਾਲੀ ਡਿੱਗ ਪਈ ਸੀ ਤੇ ਨਾਲ ਉਹਦੇ ਨਾਲ ਇੱਕ ਚੋਰ ਵੀ ਡਿੱਗ ਪਿਆ ਸੀ ਤੇ ਇੱਥੇ ਪਿੰਡ ਵਾਲੇ ਨੇੜੇ ਨਜ਼ਦੀਕ ਸੀਗੇ ਤੇ ਉਹਨਾਂ ਨੇ ਚੋਰ ਜਿਹੜੇ ਬਾਕੀ ਸੀਗੇ ਉਹ ਕਾਬੂ ਕਰ ਲਏ।
ਕੋਈ ਨੁਕਸਾਨ ਆਪਣਾ ਹੋਇਆ ਹੋਵੇ ਜੀ?
ਨੁਕਸਾਨ, ਮਾਲੀ ਨੁਕਸਾਨ ਤੇ ਕੋਈ ਨਹੀਂ ਹੋਇਆ। ਟਰੈਕਟਰ ਟਰਾਲੀ ਜ਼ਰੂਰ ਇੱਥੇ ਆਪਣੇ ਸੂਏ ਦੇ ਵਿੱਚ ਡਿੱਗ ਪਈ ਹੈ ਤੇ ਬਾਕੀ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਹਾਂਜੀ ਵੀਰ ਜੀ, ਆਹ ਕੀ ਮਾਮਲਾ, ਤੁਸੀਂ ਪਹੁੰਚੇ ਹੋ ਇੱਥੇ ਸੂਏ ਦੇ?
ਸਾਨੂੰ ਬਾਈ ਜੀ ਇੱਕ ਫੋਨ ਮਿਲਿਆ ਆਇਆ ਸੀਗਾ, ਅਸੀਂ ਪੀਸੀਆਰ ਤੇ ਡਿਊਟੀ ਕਰਦੇ, ਸਿਟੀ ਜਗਰਾਉਂ ਦੇ ਮੁਲਾਜ਼ਮ ਆ। ਸਾਨੂੰ ਦੱਸਿਆ ਵੀ ਲੁਟੇਰੇ ਟਰਾਲੀ ਲੁੱਟਣ ਪੈ ਗਏ, ਜਿਹੜੀ ਟਰਾਲੀ ਹੈ ਨਹਿਰ ਸੂਏ ਵਿੱਚ ਪਲਟ ਗਈ ਕੋਠੇ ਵਾਲਾ। ਅਸੀਂ ਮੌਕੇ ਪਰ ਆ ਕੇ ਦੇਖਿਆ, ਆਹ ਬੰਦਾ ਜਿਹੜਾ ਥੱਲੇ ਪਿਆ ਹੈਗਾ, ਇਹਦੀ ਲੱਤ ਪੱਟ ਟੁੱਟਿਆ, ਦੂਜਾ ਫੜਿਆ ਹੋਇਆ, ਪਬਲਿਕ ਨੇ ਫੜਿਆ। ਅਸੀਂ ਇਹਨਾਂ ਦੀ ਮਤਲਬ ਲੈਣ ਵਾਸਤੇ ਆਏ ਹਾਂ। ਅਗਲੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਕੋਈ ਲੁੱਟ ਖੋਹ ਦੇ ਬਾਰੇ ਪਤਾ ਲੱਗਿਆ, ਕੁਝ ਲੁੱਟਿਆ ਗਿਆ ਕਿ ਬਚਾਅ ਹੋ ਗਿਆ?
ਲੁੱਟਿਆ ਕੋਈ ਨਹੀਂ ਗਿਆ, ਹਲੇ ਇਹਨੂੰ ਪੈ ਗਏ ਸੀਗੇ ਟਰਾਲੀ ਵਾਲਿਆਂ ਨੂੰ ਇਹ।
ਅੱਛਾ ਜੀ।
ਲੁੱਟ ਖੋਹ ਕੋਈ ਨਹੀਂ ਹੋਈ, ਕਰਨ ਦੀ ਨੀਅਤ ਨਾਲ ਚੜ੍ਹੇ ਸੀ ਟਰਾਲੀ ਤੇ, ਇਹਨੇ ਬੰਦਾ ਕੁੱਟਿਆ ਡਰਾਈਵਰ, ਉਹ ਡਰਾਈਵਰ ਵੀ ਇੱਥੇ ਫਿਰਦਾ ਗਾ।
ਅੱਛਾ।
ਠੀਕ ਹੈ ਜੀ, ਇਹ ਉਹ ਤੋਂ ਟਰੈਕਟਰ ਨਹੀਂ ਸੰਭਲਿਆ, ਟਰੈਕਟਰ ਸੂਏ ਵਿੱਚ ਪਲਟ ਗਿਆ ਤੇ ਇਹ ਬੰਦੇ ਦੀ ਲੱਤ ਟੁੱਟੇ, ਨਾਲ ਹੀ ਡਿੱਗਿਆ ਸੂਏ ਦੇ। ਅਸੀਂ ਮੌਕੇ ਤੇ ਆਏ ਹਾਂ, ਹੁਣ ਮੌਕੇ ਜਿਹੜੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊ।
ਠੀਕ ਹੈ ਜੀ।
क्या नाम है भाई साहब आपका?
रवि कुमार।
आप कौन सी gas agency?
Sidhu gas service.
ये जो ट्राली गिर गई है कुएं में, कैसे गिर गई?
वो हमारे पीछे से चढ़ गया था ट्रैक्टर के ऊपर।
कौन?
चोर चढ़ गए हैं सब।
कितने थे?
दो आदमी हैं।
अच्छा जी।
हाँ जी, पहले पूछ रहे हैं सब क्या रेट, मैं रेट क्या पूछना है, मैं जो पूछना है फिर मैं पूछ लेना, ठीक है। फिर पीछे में चढ़ गया तो पीछे से मार रहे थे सब, मारते मारते फिर यहाँ इसमें सुए में गिर गया है।
ट्राली के पीछे से ऊपर चढ़ गए थे और आप पे हमला कर दिया?
नहीं, हाँ, ट्राली से पीछे से आ गए।
तो आपके पास कैश कुछ था, वो है?
कैश है हमारे पास।
कुछ खोकर लूट कर तो
नहीं, नहीं। नहीं, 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 हमें दोनों को पकड़ लिए हम लोग।
दोनों को पकड़ लिया?
हाँ जी।
दूसरा कहाँ है?
एक वो बांधा हुआ है।
प्रॉपर्टी बेचने और खरीदने के लिए संपर्क करें फेयर डील प्रॉपर्टीज।